ਲਾਤਾ ਲੋਕ?
ਆ ਲਾਤਾ ਵਾ, ਉਹਦੀ ਖਾਦ ਦੀ ਬੋਰੀ ਹੈਗੀ ਨਾ, ਉਹ ਵੀ ਅੰਦਰ ਕਰਤੀ ਉਹ।
ਚਲੋ ਚੰਗਾ ਇਦਾਂ।
ਤੇ ਜਦੋਂ ਟਾਈਮ ਕਿਤੇ ਲੱਗੂਗਾ ਨਾ ਤੇ ਵੇਲੇ ਕੋਲੇ ਪਾ ਦੀ, ਮਾੜੀ ਧੁੱਪ ਲੱਗੂ ਤੇ ਹੈ।
ਕੋਈ ਨਹੀਂ ਕੋਈ ਨਹੀਂ, ਪਹਾੜਾਂਗੇ।
ਆਹੋ।
ਮੈਂ ਇੱਕ ਗੱਲ ਸੋਚਣ ਡਿਆ।
ਦੱਸ।
ਮੈਂ ਕਿਹਾ ਵੀ ਚੰਗੇ ਰਹੇ ਹੁਣ ਚੱਲ ਗਏ ਉਹ ਭਾਬੀ ਨੂੰ ਲੈਣ, ਤੇ ਚੱਲ ਇੱਜ਼ਤ ਰਹਿ ਗਈ, ਨਹੀਂ ਤੇ ਲੋਕਾਂ ਗੱਲਾਂ ਕਰਨੀਆਂ ਸੀ।
ਆਹੋ। ਹੂੰ ਹੂੰ ਦੱਸਾਂ ਗੱਲ ਕੀ ਪੁੱਤ, ਘਰ ਧਰਿਆ ਸੀ ਵਿਆਹ ਤੇ ਜੇ ਉਹ ਇੱਥੇ ਨਾ ਨਾ ਹੁੰਦੀ, ਤੈਨੂੰ ਪਤਾ ਜਿਹੜੇ ਰਿਸ਼ਤੇਦਾਰ ਹੁੰਦੇ ਨੇ ਬੜੀ ਪੌਣ ਛਾਣ ਕਰਦੇ ਹੁੰਦੇ ਆ।
ਤੇ ਹੋਰ
ਹੈਂ
ਬਿਲਕੁਲ, ਤੇ ਐਵੇਂ ਕੀ ਰੱਖਿਆ ਜਦਾਂ ਚ।
ਉਹ ਤੇ ਗੱਲ ਵਾ।
ਇਹ ਆ ਵੀ ਹੁਣ ਥੋੜਾ ਜਿਹਾ ਅੱਧਾ ਮੰਮੀ ਦਾ ਫਰਕ ਪਿਆ ਸਹੀ ਹੈ ਹਨਾ।
ਚੰਗੀ ਗੱਲ ਹੀ ਆ ਯਾਰ, ਫਰਕ ਪਾ ਕੇ ਰੱਖੂਗੀ ਨਾ ਪੁੱਤ ਤੇ ਆਪਣਾ ਘਰ ਵਸਦਾ ਰਹੂ ਸਾਰਿਆਂ ਦਾ, ਠੀਕ ਨੀ?
ਤੇ ਹੋਰ ਬਿਲਕੁਲ, ਤੇ
ਇਹ ਲੜਾਈ ਘਰ 'ਚ ਚੰਗੀ ਥੋੜੀ ਹੁੰਦੀ ਆ।
ਜਿਹੜੀ ਰੋਜ਼ ਦੀ ਕਲਾ ਨਾ ਉਹ ਵੀ ਮਾੜੀ ਹੁੰਦੀ ਹੈ।
ਉਹ ਤੇ ਗੱਲ ਵਾ।
ਤੇ ਹੁਣ ਨਾਲੇ ਉੱਤੋਂ ਘਰ ਵਿਆਹ ਧਰਿਆ ਵਾ, ਏਦਾਂ ਰੋਜ਼ ਰੋਜ਼ ਇਹੋ ਜਿਹਾ ਕੰਮ ਕਰਦਾ ਬੰਦਾ ਚੰਗਾ ਵੀ ਨਹੀਂ ਲੱਗਦਾ।
ਓਏ ਉਹ ਤੇ ਗੱਲ ਹੀ ਇਹ ਸੀ ਵੀ ਚੱਲ ਗਏ ਆ ਤੇ ਯਾਰ ਉਹਨਾਂ ਮਾੜੀਆਂ ਮੋਟੀਆਂ ਗੱਲਾਂ ਬਾਤਾਂ ਉਹਨਾਂ ਵੀ ਕੀਤੀਆਂ, ਤੇ ਜ਼ਬਾਨ ਤੇਰੀ ਮਾਂ ਦੀ ਵੀ ਬਥੇਰੀ ਸੀ।
ਤੇ
ਇਹ ਤਾਂ ਮੈਂ ਬੰਨ ਬੰਨ ਰੱਖਿਆ, ਮੈਂ ਕਿਹਾ ਹੌਲੀ ਗੱਲ ਨਾ ਕਰ ਨਾ ਕਰ, ਹੋਰ ਨਾ ਸਿਆਪਾ ਪਾ ਦੀ।
ਅੱਛਾ
ਪਰ ਇਹ ਤੈਨੂੰ ਪਤਾ ਆਪਣਾ ਵਾਂਝਾ ਵਾਹੀ ਜਾਂਦੀ ਸੀ।
ਅੱਛਾ
ਉਹਨਾਂ ਵੀ ਹਿਸਾਬ ਲਾਇਆ ਵੀ ਇਹਨੇ ਤੇ ਬੋਲਣੋਂ ਹਟਣਾ ਤੇ ਸਾਨੂੰ ਕੀ ਲੋੜ ਆਪਣੀ ਕੁੜੀ ਦੀ ਜ਼ਿੰਦਗੀ ਖਰਾਬ ਕਰਨ ਦੀ, ਠੀਕ ਨੀ?
ਆਹੋ, ਪਰ ਕੀ ਕਰੀਏ, ਬਥੇਰਾ ਆਖੀਦਾ ਮੰਮੀ ਨੂੰ, ਪਰ ਹੁਣ ਉਦਾਂ ਇਹ ਆ ਫਰਕ ਆ, ਪਰ ਹੁਣ ਗਾਂਹ ਗੱਲ ਨਾ ਕਰਿਓ ਕੋਈ ਤੁਸੀਂ ਵੀ।
ਉਹ ਇਹ ਉੱਥੇ ਵੀ ਨਹੀਂ ਜ਼ਬਾਨ ਮੂੰਹ 'ਚ ਪਾਉਂਦੀ, ਤੇ ਗੱਲਾਂ ਇਹਨੇ ਵੀ ਬਥੇਰੀਆਂ ਕੀਤੀਆਂ।
ਚਲੋ ਫਿਰ ਹੁਣ ਛੱਡੋ ਪਰਾਂ।
ਚਲੋ ਉਹਨਾਂ ਉਹ ਧੀ ਵਾਲੇ ਸੀ, ਗੱਲਾਂ ਉਹਨਾਂ ਦੇ ਕਰਨੀਆਂ ਕਰਨੀਆਂ ਸੀ ਮਾੜੀਆਂ ਉਤਰਲੀਆਂ, ਠੀਕ ਨੀ?
ਆਹੋ ਜੀ। ਹੂੰ ਹੂੰ
ਪਰ ਇੱਕ ਗੱਲ ਹੈਗੀ ਸੀ, ਪਰ ਮੇਰੇ ਜਾਣ ਨਾਲ ਨਾ ਬੜਾ ਫਰਕ ਪਿਆ ਇੱਥੇ। ਤੇ ਜੇ ਇਹ ਦੋਵੇਂ ਮਾਂ ਪੁੱਤ ਜਾਂਦੇ ਨਾ, ਉਹਨਾਂ ਕੁੜੀ ਨਹੀਂ ਨਾਲ ਤੋਰਦੀ।
ਮਾਲੀ ਆਇਆ ਨਹੀਂ, ਕਿੰਨੇ ਦਿਨ ਹੋ ਗਏ ਆ, ਕਟਿੰਗ ਕਰਨ ਵਾਲੀ ਆ ਸਾਰੇ ਫੁੱਲਾਂ ਫਾਲਾਂ ਦੀ। ਇਹ ਪਿਓ ਪੁੱਤ ਕਿੱਧਰ ਚਲ ਗਏ ਆ? ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਆਏ ਨਹੀਂ, ਪਤਾ ਨਹੀਂ ਕਿੱਧਰ ਨੂੰ ਨਿਕਲ ਗਏ ਆ। ਚੱਲ ਕੋਈ ਨਹੀਂ, ਆਪੇ ਆ ਜਾਂਦੇ ਆ।
ਇਹ ਤਾਂ ਗੱਲ ਤੁਹਾਡੀ ਸਹੀ ਏ, ਸਿਆਣੇ ਬੰਦੇ ਦਾ ਵਾਧਾ ਹੁੰਦਾ ਤੇ ਨਾਲੇ ਉਹ ਵੀ ਅੱਗੋਂ ਸਿਆਣੇ ਨੇ, ਉਹਨਾਂ ਨੂੰ ਵੀ ਪਤਾ ਹੀ ਏ ਸਾਰਾ ਕੁਝ ਅਗਲਾ, ਪਰ ਫਿਰ ਵੀ ਕਰਦਾ ਤੇ ਹੈਗਾ ਹੀ ਏ।
ਓਏ ਉਹ ਤੇ ਗੱਲ ਹੀ ਪੁੱਤ। ਓਏ ਆਹੋ ਯਾਰ। ਹੂੰ ਹੂੰ ਹੂੰ। ਉਹ ਯਾਰ ਜਿਸ ਤਰ੍ਹਾਂ ਮਰਜ਼ੀ ਆ ਨਾ, ਦਿਲ 'ਚ ਤੇ ਪੁੱਤ ਮਾੜੀ ਮੋਟੀ ਹੁੰਦੀ ਆ, ਠੀਕ ਨੀ?
ਹੂੰ ਆਹੋ ਨਹੀਂ ਨਹੀਂ ਤੇ ਹੋਰ।
ਹੁਣ ਸਾਡੀ ਧੀ ਆ, ਇਹ ਵੀ ਜਾਣੀ ਕਿਤੇ ਵਿਆਹੀ, ਤੇ ਜਿਹਦੇ ਨਾਲ ਕੋਈ ਇਸ ਤਰ੍ਹਾਂ ਕੋਈ ਗੱਲਬਾਤ ਸੱਸ ਸਹੁਰਾ ਕਰਦੇ ਫਿਰ ਇਹ ਚੰਗਾ ਥੋੜਾ ਲੱਗਦਾ ਹੈ।
ਹੂੰ ਤੇ ਇੱਕ ਕੰਮ ਹੋਰ ਕਰਿਓ ਹਾਂ, ਨਵਦੀਪ ਨੇ ਤੇ ਚੱਲ ਉਹਦੇ ਨਾਲ ਚੱਲ ਜਾਂਦੀ, ਸਮਾਨ ਸਮੂਨ ਲੈ ਲੈਂਦੀ ਆਪਣਾ, ਤੇ ਸਣੀ ਨੂੰ ਕਿਤੇ ਦਸ ਵੀਹ ਹਜ਼ਾਰ ਰੁਪਇਆ ਦੇ ਛੜਿਆ, ਆਪਣੀ ਭਾਬੀ ਨੂੰ ਕੋਈ ਚੀਜ਼ ਚੂਜ਼ ਲੈਣੀ ਹੋਵੇ ਤੇ ਲੈ ਲੇਗੀ, ਕੱਪੜੇ ਕੁੱਪੜੇ ਤੇ ਲਿਆਉਣੇ ਹੀ ਨੇ ਨਾ।
ਹੈਂ ਆਹੋ। ਉਹ ਮੇਰੀ ਗੱਲ ਸੁਣ, ਮੇਰੀ ਪਹਿਲੋਂ ਗੱਲ ਸੁਣ ਲਾ।
ਹੂੰ
ਉਹਨੂੰ ਰੁਪਈਆ ਦੇਵਾਂਗੇ ਪੰਦਰਾਂ ਹਜ਼ਾਰ, ਕੁੜੀ ਵੀ ਆ ਨਿੱਕੀ, ਤੇਰੇ ਜੀ ਆ ਉਹ, ਤੇ ਪੰਜ ਪੰਜ ਹਜ਼ਾਰ ਬਹੁਤਾ ਨਹੀਂਗਾ, ਠੀਕ ਨੀ?
ਉਹ ਮੈਂ ਖੜਾ ਵੀ ਦਸ ਵੀਹ ਹਜ਼ਾਰ ਰੁਪਇਆ ਦੇ ਛੜਿਓ। ਬਿਲਕੁਲ ਤੇ ਹੂੰ
ਤੇ ਜੇ ਨਾ ਨਾ ਦਿੱਤਾ ਤੇ ਕਪੱਤ ਫੇਰ ਪੈ ਜਾਣਾ ਹੀ ਆ।
ਉਹ ਨਹੀਂ ਨਹੀਂ ਦੇ ਛੜਿਓ, ਐਵੇਂ ਇਦਾਂ ਨਾ ਚੰਗਾ ਨਹੀਂ ਲੱਗਦਾ ਬੰਦਾ, ਦੂਜਿਆਂ ਲਾਗੇ ਚੰਗੇ ਪਾਏ ਹੁਣ ਤੇ ਉਦਾਂ ਹੀ।
ਆਹ ਠੀਕ ਨੀ? ਆਹ ਉਹੋ ਤੇ ਗੱਲ ਵਾ। ਨਹੀਂ ਯਾਰ ਫਿਰ ਚੰਗਾ ਚੰਗਾ ਨੀ ਲੱਗਦਾ ਬੰਦਾ ਹਨਾ।
ਪਿੰਦਰ, ਇੱਧਰ ਆਇਓ। ਹਾਂ,
ਆ ਜਾਓ ਡੈਡੀ, ਕੋਈ ਸਲਾਹ ਕਰਨੀ ਨਹੀਂ ਹੈ।
ਉਹ ਇਹਨੇ ਕਿਹੜੀ ਕੋਈ ਸਵਾਦ ਦੀ ਗੱਲ ਕਰ ਲਈ।
ਪਤਾ ਨਹੀਂ ਕੀ ਕਰਦੇ ਫਿਰਦੇ ਨੇ। ਹਾਂਜੀ ਮੰਮੀ, ਕੀ ਕਰਨ ਡੇ?
ਆ ਵੇਖ ਲਾ, ਕਰਨਾ ਕੀ ਆ, ਸਫਾਈ ਕਰਨ ਡਈ ਸੀ ਵੇ।
ਤੁਸੀਂ ਰਹਿਣ ਦੇਣਾ ਸੀ ਆਪੇ, ਉਹਨੂੰ ਆਖਿਆ ਆਏ ਨਾ ਹੀ ਉਹਨੇ।
ਆਉਣਾ ਕੀ ਪਤਾ ਕਦੋਂ ਆ। ਵੇ ਪਿੰਦਰ, ਤੇਰੇ ਪਿਓ ਨੇ ਵੇਖ ਲਾ ਕਿੱਦਾਂ ਮੂੰਹ ਵਟਿਆ ਮੇਰੇ ਨਾਲ।
ਹੂੰ
ਦੱਸ ਕੀ ਗਲਤੀ ਕਰਤੀ ਆ ਮੈਂ, ਹੈਂ? ਫਿਰ ਮੈਂ ਹੀ ਮਾਫੀਆਂ ਮੰਗ ਕੇ ਲੈ ਕੇ ਆਈ ਉਹਨੂੰ ਘਰ ਵਿੱਚ।
ਮੰਮੀ ਕੋਈ ਗੱਲ ਨਹੀਂ, ਗਲਤੀ ਵੀ ਹੋਈ ਸੀ ਫਿਰ ਤੁਹਾਡੇ ਕੋਲੋਂ, ਤੇ ਨਾਲੇ ਉਹਨਾਂ ਦਾ ਗੁੱਸਾ ਜਾਇਜ਼ ਹੈ। ਤੁਸੀਂ
ਕਾਹਦਾ ਜਾਇਜ਼ ਆਵੇ ਹੁਣ? ਤੇਰੇ ਪਿਓ ਦੀਆਂ ਮੰਨੀਆਂ ਨਹੀਂ ਸਾਰੀਆਂ, ਮੈਂ ਜਿੱਦਾਂ ਕਿਹਾ ਮੈਂ ਉਦਾਂ ਹੀ ਮੰਨੀ ਆ।
ਉਹ ਤੇ ਗੱਲ ਤੁਹਾਡੀ ਠੀਕ ਹੈ, ਪਰ ਤੁਸੀਂ ਉੱਥੇ ਜਾ ਕੇ ਤੇ ਚੁੱਪ ਨਹੀਂ ਰਹੇ ਤੇ ਕਿੰਨੀ ਮੰਮੀ ਬੇਇੱਜ਼ਤੀ ਹੋਈ। ਜਦੋਂ ਲੈਣ ਚਲੇ ਗਏ ਤੇ ਫਿਰ ਕਾਹਨੂੰ ਉੱਥੇ ਬੋਲਣਾ ਸੀ ਆਪਾਂ?
ਮੈਂ ਕੱਲੀ ਬੋਲੀ ਆ? ਆਪਣੇ ਪਿਓ ਨੂੰ ਪੁੱਛ ਕੇ ਵੇਖਣਾ ਸੀ ਉਹਦੇ ਮਾਂ ਪਿਓ ਕਿੱਦਾਂ ਗੱਲਾਂ ਕਰਦੇ ਸੀ। ਪਤਾ ਤੇ ਪਿਓ ਨੇ ਕਿੰਨੀਆਂ ਗੱਲਾਂ ਕੀਤੀਆਂ ਵਾ, ਮਾਸਾ ਲਿਹਾਜ਼ ਨਹੀਂ ਕੀਤਾ ਵੀ ਸਾਡੇ ਘਰ ਆਏ ਆ। ਤੇ ਮੈਂ ਨਾ ਬੋਲਦੀ ਫਿਰ ਝੋਲੀ ਚ ਪਵਾ ਕੇ ਆ ਜਾਂਦੀ।
ਮੰਮੀ ਜਦੋਂ ਲੈਣ ਚਲੇ ਗਏ ਤੇ ਫੇਰ ਅਗਲਿਆਂ ਦਾ ਗੱਲਾਂ ਕਰਨੀਆਂ ਸੀ।
ਪਰ ਏਦਾਂ ਥੋੜੀ ਕਰੀਦਾ ਵਾ, ਸਮਝਣਾ ਚਾਹੀਦਾ ਨਾ ਵੀ ਕੁੜਮੋ ਸਾਡੇ।
ਤੁਸੀਂ ਚੁੱਪ ਕਰ ਜਾਂਦੇ, ਨਾ ਬੋਲਦੇ, ਆਪੇ ਬੋਲ ਬਾਲ ਕੇ ਹਟ ਜਾਂਦੇ।
ਤੇਰਾ ਪਿਓ ਤੇ ਅੱਗੇ ਨਹੀਂ ਬੋਲਦਾ ਤੇ ਸਨੀ ਤੇ ਅੱਗੇ ਉਹਨਾਂ ਦੀ ਬੋਲੀ ਬੋਲਦਾ ਵਾ, ਤੇ ਜੇ ਮੈਂ ਨਾ ਬੋਲਦੀ ਤੇ ਕਹਿਣਾ ਸੀ ਸਾਰਾ ਕਸੂਰ ਇਹਨਾਂ ਦਾ ਵਾ। ਹੁਣ ਥੋੜਾ ਬਹੁਤਾ ਤਾਂ ਪੁੱਤ ਜਵਾਬ ਦੇਣਾ ਹੀ ਪੈਂਦਾ ਵਾ।
ਮੰਮੀ ਅਗਲੇ ਨੇ ਵੀ ਗੁੱਸਾ ਹੁੰਦਾ ਏ। ਤੇ ਚਲੋ ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਉਹ ਉੱਤੇ ਮਿੱਟੀ ਪਾਓ।
ਪਰ ਮੇਰੀ ਗੱਲ ਸੁਣ,
ਤੇ ਹੁਣ ਜਿਹੜਾ ਗਾਂਹ ਹੈ ਨਾ, ਗਾਂਹ ਹਜੇ ਕੋਈ ਕੰਮ ਨਾ ਕਰੋ, ਵਿਆਹ ਧਰਿਆ ਆ, ਖੁਸ਼ੀ ਖੁਸ਼ੀ ਕੰਮ ਕਰੋ ਸਾਰੇ।
ਤੂੰ ਕਾਹਨੂੰ ਫਿਕਰ ਕਰਦਾ, ਮੈਨੂੰ ਪਤਾ ਵਾ, ਠੀਕ ਆ ਨਾ?
ਨਾ ਇਹ ਆ ਵੀ ਜੜੀ ਜੜੀ ਚੀਜ਼ ਲਿਆਉਣ ਵਾਲੀ ਆਪਾਂ ਉਹ ਲੈ ਗਈਏ, ਇਹ ਵਾਲੀਆਂ ਗੱਲਾਂ ਆਪਾਂ ਛੇੜੀਏ ਨਾ, ਹਨਾ ਵੀ।
ਹੂੰ, ਸਹੀ ਗੱਲ ਵਾ। ਪਰ ਆਪਣੇ ਪਿਓ ਨੂੰ ਸਮਝਾ ਹਾਂ, ਕਿਉਂ ਮੂੰਹ ਵੱਟੀ ਫਿਰਦਾ ਮੇਰੇ ਨਾਲ, ਕਈ ਸਲਾਹਾਂ ਕਰਨੀਆਂ ਹੁੰਦੀਆਂ ਵਾ।
ਤੁਸੀਂ ਇਦਾਂ ਕਰੋ, ਮੇਰੇ ਨਾਲ ਹੀ ਆਓ।
ਹਾਂ,
ਮੈਂ ਤੇ ਹੁਣ ਆਖਿਆ ਹੀ ਆ ਜਾਓ, ਨਹੀਂ ਆਏ ਵੇਖ ਲਓ।
ਅੱਛਾ,
ਤੇ ਮੈਨੂੰ ਨਹੀਂ ਸਾਰੀ ਗੱਲ ਦਾ ਪਤਾ, ਮੈਨੂੰ ਤੇ ਹੁਣ ਦੱਸਿਆ ਡੈਡੀ ਨੇ ਕਿ ਆਹ ਗੱਲ ਹੋਈ, ਮੈਂ ਤਾਂ ਨਹੀਂ ਬੋਲਦਾ।
ਪਤਾ ਕੀ ਆ ਪੁੱਤ, ਤੈਨੂੰ ਪਤਾ ਹੀ ਆ ਨਾ ਹੁਣ ਵਿਆਹ ਵਾ, ਹੁਣ ਜਿਹੜੀ ਨੀ ਸਲਾਹ ਕੋਈ ਤੇਰੇ ਪਿਓ ਨਾਲ ਹੀ ਕਰਨੀ ਆ ਮੈਂ। ਇਹ ਮੂੰਹ ਵੱਟੀ ਫਿਰਦਾ ਤੇ ਮੈਂ ਕਿਹਦੇ ਨਾਲ ਸਲਾਹਾਂ ਕਰਾਂ ਫਿਰ?
ਤੁਸੀਂ ਆਓ, ਹਾਂ ਕਰਦੇ ਆਂ ਗੱਲ।
ਚੱਲ।
ਆਹ ਹੁਣ ਬਵੋ ਹਾਂ ਉੱਤਰ
ਕੀ ਗੱਲ ਹੋਈ ਹੈ? ਕੰਮ ਆ ਕੋਈ?
ਕੰਮ ਹੀ ਹੈ।
ਹੈਂ ਹੈਂ
ਮੇਰੀ ਸੁਣੋ ਗੱਲ, ਹੁਣ ਗੁੱਸਾ ਤੁਸੀਂ ਵੀ ਛੱਡ ਛੱਡੋ।
ਉਹ ਯਾਰ ਮੈਂ ਕਾਹਦਾ ਗੁੱਸਾ ਕਰਨਾ, ਤੈਨੂੰ ਪਤਾ ਹੀ ਹੈ। ਠੀਕ ਨੀ?
ਮੰਮੀ ਦੱਸਣ ਡਿਆ ਵੀ ਤੁਸੀਂ ਉਦੋਂ ਦਾ ਇਹਨਾਂ ਨੂੰ ਕਵਾਇਆ ਨਹੀਂ।
ਮੇਰੀ ਗੱਲ ਸੁਣ, ਘਰ ਦੇ ਸਾਰੇ ਬੰਦੇ ਸੈੱਟ ਰਹਿਣ ਨਾ ਤੇ ਕੌਣ ਗੁੱਸਾ ਕਰਦਾ ਵਾ?
ਤੇ
ਹੈਂ, ਇੱਕ ਦੂਜੇ ਦੇ ਮੰਨਣ ਸਾਰੇ।
ਉਹ ਕੋਈ ਨਹੀਂ, ਠੀਕ ਮੰਨਣਗੇ, ਮੰਨਣੀ ਕਿਉਂ ਨਹੀਂ ਆ।
ਮੂੰਹ ਤੇ ਵੱਟੀ ਫਿਰਨ ਡੇ ਜੇ ਮੇਰੇ ਨਾਲ ਉਦਣ ਦਾ, ਕਦੀ ਚੱਜ ਨਾਲ ਬੋਲੇ ਜੇ?
ਉਹ ਯਾਰ ਮੇਰੀ ਪਹਿਲੋਂ ਗੱਲ ਸੁਣ, ਤੈਨੂੰ ਪਤਾ ਹੀ ਮੇਰਾ ਸੁਭਾਅ ਹੀ ਇਸ ਤਰ੍ਹਾਂ ਦਾ ਵਾ।
ਸੁਭਾਅ ਇਦਾਂ ਦਾ ਕਿਉਂ ਵਾ? ਕੁੜੀ ਦਾ ਵਿਆਹ ਦਿੱਤਾ ਵਾ, ਸੌ ਸਲਾਹ ਕਰਨੀ ਹੁੰਦੀ ਆ, ਤੁਸੀਂ ਤੇ ਬੋਲਦੇ ਨਹੀਂ ਮੇਰੇ ਨਾਲ।
ਤੇ ਚੱਲ ਕੋਈ ਗੱਲ ਨਹੀਂ ਗੀ, ਆ ਪਿੰਦਰ ਲਾਗੇ ਬੈਠਾ, ਹੁਣ ਦੱਸ ਕਿ ਦੱਸ ਕੀ ਗੱਲ ਵਾ?
ਕਈ ਕਈ ਕੰਮ ਇਹੋ ਜਿਹੇ ਨੇ ਜਿਹੜੇ ਤੁਸੀਂ ਕਰਨੇ ਦੋਵਾਂ ਨੇ।
ਉਹ ਕਰਨੇ ਤੇ ਹੈਗੇ, ਮੇਰੇ ਨਾਲ ਸਲਾਹ ਤੇ ਕਰੇ ਤਾਂ ਹੀ ਆ।
ਉਹ ਸਲਾਹ ਤਾਂ ਤਾਂ ਹੋਏਗੀ ਜੇ ਤੁਸੀਂ ਇੱਕ ਦੂਜੇ ਨਾਲ ਬੋਲੋਗੇ ਤੇ। ਨਾ ਤੁਸੀਂ ਉਹਨਾਂ ਨੂੰ ਕਵਾਓ ਨਾ ਉਹ ਤੁਹਾਨੂੰ ਕਵਾਉਣ, ਤੇ ਸਲਾਹ ਕਿੱਦਾਂ ਹੋਏਗੀ?
ਮੇਰੀ ਗੱਲ ਸੁਣ ਲਾ, ਜਿੱਦਣ ਸਨੀ ਦੇ ਸਹੁਰੇ ਗਏ ਆ ਨਾ, ਇਹਨੂੰ ਮੈਂ ਘਰੋਂ ਸਮਝਾ ਖੜਿਆ ਮੈਂ ਵੀ ਨਾ ਬੋਲੀ। ਉਹ ਤੇ ਫਿਰ ਵੀ ਚੰਗੇ ਜਿਹਨਾਂ ਕੁੜੀ ਤੋਰਤੀ ਆ, ਠੀਕ ਨੀ? ਇਹਨੂੰ ਪੁੱਛ ਲੈ ਤੇ ਇੱਕ ਮਿੰਟ ਚੁੱਪ ਰਹੀ ਹੈ। ਤੂੰ ਕਹਿੰਦਾ ਦੀ ਗੱਲ ਇਹਨਾਂ ਬੋਲਦਾ ਨਹੀਂ ਇਹਦੇ ਨਾਲ। ਇਹ ਕਿਹੜੀ ਮੇਰੀ ਗੱਲ ਦਾ ਅਸਰ ਕਰਦੀ ਆ?
ਫਿਰ ਉਹ ਹੁਣ ਤੁਸੀਂ ਇਦਾਂ ਨਾ ਕਰੋ, ਉਹ ਵਾਲੀ ਗੱਲ ਤੇ ਮਿੱਟੀ ਪਾਓ। ਹੁਣ ਜਦੋਂ ਉਹ ਨਹੀਂ ਕੁਝ ਕਹਿਣ ਡੇ।
ਪਿੰਦਰ ਪੁੱਤ ਮੇਰੀ ਗੱਲ ਸੁਣ, ਮੈਂ ਹੀ ਤਰਲੇ ਮਿੰਤਾਂ ਕੀਤੀਆਂ ਤੇ ਕੁੜੀ ਤੋਰੀ ਉਹਨਾਂ ਨੇ, ਐਦਾਂ ਨਹੀਂ ਤੋਰਤੀ। ਐਡੀ ਆਕੜ ਹੀ ਉਹਨਾਂ ਦੀ, ਵੇਖਿਆ ਨੀ ਕਿੱਦਾਂ ਪਟਾਕ ਪਟਾਕ ਗੱਲਾਂ ਕਰਦੇ ਸੀ ਦੋਵੇਂ ਜੀ।
ਡੈਡੀ ਹੁਣ ਜਦੋਂ ਅਗਲੇ ਐਵੇਂ ਕਰਨੀ ਆ ਫਿਰ ਗੱਲ ਤੇ ਮੂੰਹੋਂ ਨਿਕਲੀ ਜਾਂਦੀ ਏ।
ਓਏ ਆਹੋ ਉਹ ਤੇ
ਹੁਣ ਕੋਈ ਨਾ ਕੋਈ ਜਵਾਬ ਤੇ ਦੇਣਾ ਹੀ ਪੈਂਦਾ ਵਾ। ਤੁਸੀਂ ਤੇ ਗੂੰਗੇ ਬਣੇ ਸੀ ਪਿਓ ਪੁੱਤ ਦੋਵੇਂ।
ਤੇ ਕੀ ਉੱਥੇ ਉਹਨਾਂ ਦੇ ਗਲ ਪੈਂਦੇ ਹੈ?
ਗੱਲ ਦਾ ਜਵਾਬ ਤੇ ਦੇਣਾ ਹੀ ਚਾਹੀਦਾ ਵਾ ਨਾ।
ਜੇ ਸਾਰੇ ਜਾਣੇ ਇੱਕੋ ਜਿਹੇ ਹੋ ਜਾਈਏ ਨਾ, ਫਿਰ ਨਹੀਂ ਕੰਮ ਨਿਬੜਦੇ ਹੁੰਦੇ। ਤੈਨੂੰ ਮੈਂ ਦੱਸਾਂ ਗੱਲ, ਬਹੁਤੀ ਵੱਡੀ ਸਿਆਣੀ ਹੈ।
ਬਹੁਤੇ ਚੁੱਪ ਕੀਤੇ ਰਹੋ ਨਾ ਤੇ ਅਗਲਿਆਂ ਸਮਝਣਾ ਸੱਚੀ ਮੁੱਚੀ ਕਸੂਰ ਇਹਨਾਂ ਦਾ ਹੀ ਆ। ਠੀਕ ਆ ਨਾ?
ਕਸੂਰ ਇਹਨਾਂ ਦਾ ਇੱਥੋਂ ਕਸੂਰ
ਮੈਂ ਜੋ ਕੀਤਾ ਵਾ ਨਾ ਉਹ ਗਲਤ ਨਹੀਂ ਕੀਤਾ।
ਕਸੂਰ ਆਪਣਾ ਹੀ, ਅਸੀਂ ਤਾਂ ਹੀ ਚੁੱਪ ਕੀਤੇ ਹੀ ਉੱਥੇ, ਤਾਂ ਹੀ ਗੱਲਾਂ ਝੋਲੀ ਚ ਪਵਾਈਆਂ ਉਹਨਾਂ ਦੀਆਂ।
ਤੁਸੀਂ ਫੇਰ ਲੜਨ ਡੈ ਪਏ ਹੋ।
ਇਹਦਾ ਨਹੀਂ ਦਿਮਾਗ ਸੈੱਟ ਯਾਰ, ਤੂੰ ਮੈਂ ਮੇਰੇ ਦੁਆਲੇ ਹੋਈ ਜਾਂਦਾ ਵਾ।
ਓਹੋ, ਪਤਾ ਨਹੀਂ ਕੀ ਕਰਨਾ ਤੁਸੀਂ।
ਉਹ ਜਾ ਕਰ।
ਉਹ ਬਹੁਤ ਤੇ ਸਹੀ, ਮੇਰੀ ਗੱਲ ਤੇ ਸੁਣੋ।
ਆ ਵੇਖਿਆ ਹੀ ਉਹ ਕਿੱਦਾਂ ਉਖੜੇ ਫਿਰਦੇ ਆ। ਕੀ ਮਾੜਾ ਕਰਤਾ ਭਲਾ ਮੈਂ?
ਇਹਦੇ ਨਾਲ ਯਾਰ ਕੀ ਸਲਾਹ ਕਰਾਂ ਤੇਰੇ ਹੁੰਦਿਆਂ? ਆ ਇਹਨੇ ਕੋਈ ਗੱਲ ਸਵਾਦ ਦੀ ਕੀਤੀ ਉਹਨੇ ਜਦੋਂ ਦੀ ਬੈਠੀ ਹੈ ਇੱਥੇ?
ਡੈਡੀ ਤੁਸੀਂ ਵੀ ਗਰਮ ਹੋਈ ਜਾਣ ਡੇ, ਫਿਰ ਉਹ ਵੀ ਗੱਲਾਂ ਕਰੀ ਜਾਂਦੇ ਨੇ।
ਚੱਲ ਆ ਵੇਖੋ, ਹੱਥ ਜੋੜਦੀ ਆ ਤੁਹਾਡੇ ਮੈਂ। ਹੁਣ ਟਾਈਮ ਸਾਡਾ ਨਾ ਗੁੱਸੇ ਹੋਣ ਦਾ ਨਹੀਂਗਾ, ਹੁਣ ਕੁੜੀ ਦਾ ਵਿਆਹ ਵਾ, ਸੌ ਸਲਾਵਾਂ ਕਰਨੀਆਂ ਵਾ ਹੁਣ, ਠੀਕ ਆ ਨਾ? ਬੱਚਿਆਂ ਨੂੰ ਨਾਲ ਲੈ ਕੇ ਤੁਰਨਾ ਤੁਸੀਂ, ਤੁਸੀਂ ਆਪ ਹੀ ਮੂੰਹ ਵੱਟੀ ਫਿਰਨ ਡੇ ਜੇ।
ਉਹ ਮੈਂ ਨੀ ਗਾ ਮੂੰਹ ਵਟਿਆ, ਮੈਂ ਜਾਣ ਕੇ ਕਰੀ ਜਾਂਦੀ ਹੁੰਦੀ ਆ ਉਹੀ ਗੱਲ।
ਚਲੋ ਠੀਕ ਆ ਫਿਰ, ਹੁਣ ਤੇ ਨੀ ਨਾਰਾਜ਼ਗੀ ਕੋਈ?
ਉਹ ਨਹੀਂ ਕੀ ਨਹੀਂ ਕੀ ਕੋਈ ਗੱਲ ਨਹੀਂ।
ਚੱਲ ਪਿੰਦਰ ਠੀਕ ਆ ਫਿਰ, ਮੈਂ ਚਾਹ ਬਣਾ ਕੇ ਲਿਆਉਣੀ ਆ। ਹੈਂ,
ਆਹੋ ਲਿਆਓ ਲਿਆਓ। ਤੁਸੀਂ ਥੋੜਾ ਜਿਹਾ ਨਾ ਹਿਸਾਬ ਨਾਲ ਰਿਹਾ ਕਰੋ, ਤੁਸੀਂ ਝੱਟ ਹੀ ਡੈ ਪੈਂਦੇ ਹੋ।
ਤੂੰ ਨਾ ਆਪਣੀ ਮਾਂ ਦੀ ਗਰੰਟੀ ਘੱਟ ਚੁੱਕਿਆ ਕਰ, ਤੈਨੂੰ ਮੈਂ ਦੱਸਾਂਗਾ।
ਉਹ ਮੈਂ ਉਹਨਾਂ ਨੂੰ ਕੀ ਕਹਿਣ ਡਿਆ ਆ?
ਆ ਵਿਆਹ ਵਾ, ਮਾੜਾ ਮੋਟਾ ਤੇ ਟਾਈਮ ਹੀ ਕੱਟਣਾ।
ਉਹ ਨਹੀਂ ਕੁਝ ਵੀ ਹੁੰਦਾ।
ਉਹੀ ਗੱਲ। ਮੇਰੀ ਗੱਲ ਸੁਣ ਲਾ, ਇਹ ਗੱਲਾਂ ਤੇ ਕਰੀ ਜਾਂਦੀ ਆ ਨਾ, ਜੇ ਮੈਂ ਨਾਲ ਨਾ ਨਾ ਹੁੰਦਾ ਤੇ ਕੁੜੀ ਕਦੀ ਵੀ ਨਹੀਂ ਇਹਨਾਂ ਤੋਰਨੀ।
ਚਲੋ ਕੋਈ ਗੱਲ ਨਹੀਂ, ਡੈਡੀ ਆ ਤੇ ਗਏ ਆ ਨਾ ਹੁਣ।
ਉਹ ਮੇਰੀ ਗੱਲ ਸੁਣ, ਬਹਿ ਤੇ ਜਾ।
ਹਾਂਜੀ।
ਉਹ ਇਸ ਤਰ੍ਹਾਂ ਕਰ, ਘਰ ਵਿਆਹ ਸਿਰ ਤੇ ਆ ਗਿਆ ਵਾ, ਰੁਪਈਆ ਤਿੰਨ ਕੁ ਲੱਖ ਲਿਆ ਕਢਾ ਕੇ ਤੇ ਸਾਰੇ ਜੀਆਂ ਨੂੰ ਥੋੜ੍ਹੇ ਪੈਸੇ ਦੇਈਏ ਤੇ ਲੀੜੇ ਲਾੜੇ ਸਵਾ ਲੈਣ ਸਨੀ ਹੁਣੀ।
ਇਦਾਂ ਕਰੋ, ਆਓ ਚੱਲੀਏ, ਤਿਆਰ ਹੀ ਹੈ ਤੁਸੀਂ ਵੀ।
ਹੈਂ? ਆਹੋ।
ਤੇ ਨਾਲੇ ਜਿਹੜਾ ਹੋਰ ਕੋਈ ਕੰਮ ਹੈਗਾ ਤਾਂ ਕਰ ਆਵਾਂਗੇ ਸ਼ਹਿਰ ਵਾਲਾ।
ਉਹ ਮੈਨੂੰ ਇਹ ਹੀ ਮੈਂ ਕਿਹਾ ਉਹ ਹਲਵਾਈ ਨੇ ਸੱਦਿਆ ਸੀ ਤੇ ਮੇਰਾ ਤਾਂ ਮੈਂ ਉੱਧਰ ਜਾ ਆਉਂਦਾ ਵਾ।
ਅੱਛਾ, ਫਿਰ ਇਦਾਂ ਕਰੋ, ਤੁਸੀਂ ਉਧਰੋਂ ਹੋਵੋ ਤੇ ਮੈਂ ਸ਼ਹਿਰੋਂ ਹੋਣਾ।
ਆਹੋ। ਤੇ ਜੇ ਹੁਣ ਸਾਰੇ ਟੱਬਰ ਹੀ ਇੱਕੋ ਕੰਮ ਦੇ ਮਗਰ ਤੁਰੇ ਤੇ ਦੂਜੇ ਕੰਮ ਕਿਹਨੇ ਕਰਨੇ ਆ?
ਇਹ ਵੀ ਗੱਲ ਠੀਕ ਹੈ, ਤੇ ਹੋਰ ਕੋਈ ਕੰਮ ਹੋਏਗਾ ਤਾਂ ਸਣੀ ਨੂੰ ਘਲਾ ਦਿਓ ਉਧਰ।
ਉਹ ਚੱਲ ਮੈਨੂੰ ਕਹਿੰਦਾ ਵਾ।
ਆਹੋ।
ਆਹੋ ਜਾ ਜਾ ਮੇਰਾ ਪੁੱਤ।
ਉੱਠ ਕੇ ਬਿਓ ਜੀ।
ਤੂੰ ਕਿੱਥੇ ਇੰਨਾ ਚਿਰ ਲਾ ਆਈ ਆ?
ਮੈਂ ਗਈ ਹਾਂ ਕਮੇਟੀ ਤਾਰਨ, ਦੋ ਤਿੰਨ ਦਿਨ ਹੋਏ, ਮੈਂ ਕਿਹਾ ਅੱਜ ਜਾਨੀ ਅੱਜ ਜਾਨੀ, ਉਹਦਾ ਸਵੇਰੇ ਸਵਖਤੇ ਫੋਨ ਆ ਗਿਆ ਤੇ ਕਮੇਟੀ ਇਕੱਠੀ ਕੀਤੀ ਹੈ, ਤੁਹਾਡੀ ਨੀ ਗੀ ਆਈ ਹੈਗੀ, ਤੇ ਮੈਂ ਕਿਹਾ ਚੱਲ ਫੜਾ ਆਉਂਦੀ।
ਹੂੰ। ਤਾਰਾਂ ਹੀ ਆ। ਚੱਲ ਵਧੀਆ ਕੀਤਾ ਈ, ਚੰਗਾ ਕੀਤਾ ਈ, ਘਰ ਪੈਸੇ ਖਰਚੇ ਜਾਂਦੇ ਆ, ਨਾਲੇ ਦੋ ਸੌ ਰੁਪਇਆ ਵੀ ਖਰਚਿਆ ਜਾਏ ਤਾਂ ਰਕਮ ਖਰਾਬ।
ਤੇ ਤੇ ਹੋਰ ਇਸੇ ਕਰਕੇ ਮੈਂ ਬੜੇ ਫਿਕਰ ਨਾਲ ਪੈਸੇ ਦੇ ਕੇ ਆਈ ਹਾਂ।
ਚੱਲ ਵਧੀਆ ਹੋ ਗਿਆ ਵਾ।
ਤੁਹਾਨੂੰ ਪਤਾ ਪੈਸਾ ਚੀਜ਼ ਹੀ ਇਹੋ ਜਿਹੀ, ਇਹ ਘਰ ਹੋਏ ਤੇ ਖਰਚਿਆ ਜਾਂਦਾ। ਤੇ ਨਾਲੇ ਮੈਂ ਕਿਹਾ ਮੈਂ ਆਉਣ ਡਈ ਦੂਜੇ ਮਹੱਲੇ ਤੇ ਉਹਨਾਂ ਦੀ ਖੂਹ ਵਾਲਿਆਂ ਦੀ ਰਾਜ ਮਿਲੀ ਮੈਨੂੰ।
ਹਾਂ ਹਾਂ। ਅੱਛਾ, ਲੰਬੜਦਾਰਾਂ ਦੀ?
ਆਹੋ।
ਅੱਛਾ।
ਤੇ ਭੈਣਾ ਉਹਨੇ ਸੜੀ ਬਲੀ ਗੱਲ ਕੀਤੀ, ਮੈਨੂੰ ਇੰਨਾ ਗੁੱਸਾ ਚੜਿਆ।
ਕਿਉਂ?
ਆਂਦੀ ਹੈ ਮੈਨੂੰ ਪਤਾ ਲੱਗਾ ਤੁਹਾਡੀ ਕੁੜੀ ਕੱਢ ਛੱਡੀ ਆ ਸ਼ਰਨ ਵੱਲੋਂ।
ਕੁੜੀ ਕੱਢ ਛੱਡੀ?
ਆਹੋ, ਇਹ ਉਹ ਤੇ ਲੈਣ ਨਹੀਂ ਆਉਂਦੇ ਹੈਗੇ, ਉਹ ਅਜੇ ਆ। ਭੈਣ ਜੀ ਕੀ ਗੱਲ ਹੋਈ ਆ?
ਉਹਨੂੰ ਕਿੰਨੇ ਦੱਸ ਦਿੱਤਾ?
ਨਾ ਵੇਖ ਲਾ ਕਿਤੇ ਘਰੋਂ ਅਸੀਂ ਗੱਲ ਨਹੀਂ ਕੱਢੀ, ਪਤਾ ਨਹੀਂ ਲੋਕਾਂ ਨੂੰ ਨਾ।
ਓਹੋ, ਉਹਨਾਂ ਦੀ ਉੱਥੇ ਰਿਸ਼ਤੇਦਾਰੀ ਹੈਗੀ ਨਾ ਤੇ ਸ਼ਰਨ ਦੇ ਸਹੁਰੇ ਵਿੱਚੋਂ ਵਿੱਚ।
ਤੇ ਜੇ ਮੰਨ ਲਓ ਪਤਾ ਲੱਗ ਵੀ ਗਿਆ ਤੇ ਕੀ ਗੱਲ ਮੇਰੇ ਮੂੰਹ ਤੇ ਕਹਿੰਦੀ ਕੋਈ ਜ਼ਿਆਦਾ ਜ਼ਰੂਰੀ? ਇਹਦੇ ਘਰ ਨਹੀਂ ਧੀਆਂ ਹੈਗੀਆਂ, ਗਾਂਹ ਪੋਤੀਆਂ ਵੀ ਹੈਗੀਆਂ।
ਉਹ ਲੋਕੀ ਉਦਾਂ ਹੀ ਉਦਾਂ ਹੀ ਲੋਕੀ ਧਿਆਨ ਬੜਾ ਰੱਖਦੇ ਅਗਲੇ ਦਾ, ਆਪਣੇ ਘਰ ਜੋ ਮਰਜ਼ੀ ਹੁੰਦਾ, ਭਾਵੇਂ ਰੋਜ਼ ਛਿੱਤਰੋ ਛਿੱਤਰੀ ਹੋਣ, ਪਰ ਕਿਸੇ ਦੀ ਗੱਲ ਤੇ ਲੱਭਣੀ ਚਾਹੀਦੀ ਹੈ ਨਾ ਇਹਨਾਂ ਲੋਕਾਂ ਨੂੰ।
ਮੈਨੂੰ ਓਦਾਂ ਬੜਾ ਦੁੱਖ ਲੱਗਾ ਵੀ ਜੇ ਭਲਾ ਤੇਰੇ ਨਾਲ ਏਦਾਂ ਹੋਵੇ ਤੇ ਤੂੰ ਭਲਾ ਲੋਕਾਂ ਨੂੰ ਜਾ ਕੇ ਪੁੱਛੇਂਗੀ ਜਾਂ ਮੈਂ ਤੈਨੂੰ ਜਾ ਕੇ ਪੁੱਛਾਂਗੀ? ਮੈਂ ਤਾਂ ਕਦੀ ਵੀ ਨਹੀਂ ਪੁੱਛਦੀ, ਰੱਬ ਤੋਂ ਵੀ ਡਰਨਾ ਚਾਹੀਦਾ।
ਆਪ ਆਪਣੀਆਂ ਨੂੰਹਾਂ ਰੋਟੀ ਨਹੀਂ ਖਵਾਲਦੀਆਂ।
ਚੰਗਾ ਵਾ ਨਹੀਂ ਖਵਾਲਦੇ, ਰੋਟੀ ਖਵਾਲਣ ਵਾਲੀ ਹੈਗੀ ਵੀ ਨਹੀਂ ਗੀ, ਇਹ ਭੁੱਖੀ ਮਰਦੀ ਚੰਗੀ ਲੱਗਦੀ। ਮੈਂ ਤੇ ਸੜ ਬਲ ਕੇ ਸਵਾਹ ਹੋ ਗਈ, ਮੇਰੇ ਕੋਲ ਇੰਨਾ ਕੁ ਤੁਰਿਆ ਹੀ ਨਾ ਜਾਏ।
ਕਿੱਦਾਂ ਦੇ ਇਹਨੇ ਕੱਪੜੇ ਪਾਏ ਹੁੰਦੇ ਚਿੱਕੜ ਵਰਗੇ, ਕਿਤੇ ਇਹਨੂੰ ਮੈਲ ਨਹੀਂ ਕੱਢਣ ਦਿੰਦੀਆਂ, ਕਿਤੇ ਗੱਲ ਨਹੀਂ ਬਾਤ ਨਹੀਂ ਕੋਈ, ਇਹਦਾ ਕੱਪੜਾ ਜਿਹੜਾ ਨਹੀਂ ਧੋਂਦਾ ਤੇ ਗੱਲਾਂ ਵੇਖ ਦਿੰਦੀਆਂ ਕਰਦੀ ਆ।
ਆਪਣੇ ਕਰਤੱਬੀ ਰਹੀ ਹੈ ਸਾਰਾ ਕੁਝ ਕੋਈ ਲੋੜ ਨਹੀਂ।
ਮੈਂ ਕਰਕੇ ਨਾ ਮੈਂ ਇਹਦੇ ਨਾਲ ਗੱਲ ਕਰੀ ਭਲਾ, ਤੈਨੂੰ ਜ਼ਿਆਦਾ ਸਾਡੀ ਕੁੜੀ ਦਾ ਫਿਕਰ ਆ।
ਇਹਦੀ ਤੇ ਜ਼ਬਾਨ ਬੜੀ ਹੈ, ਐਡੀ ਲੰਮੀ ਇਹਦੀ ਜ਼ਬਾਨ ਵਾ, ਕਿਤੇ ਸ਼ਰਮ ਝਾਕਾ ਚਾਹੀਦਾ। ਚੱਲ ਜੇ ਕਿਸੇ ਦੀ ਧੀ ਚਾਰ ਦਿਨ ਆਈ ਹੈ, ਮੈਂ ਇਹ ਵੀ ਸੋਚਣ ਡਈ ਚੰਗਾ ਹੋਇਆ ਅਗਲੇ ਫਿਰ ਵੀ ਭਲੇ ਮਾਨਸ ਬੰਦੇ ਆਏ ਤੇ ਸਾਡੀ ਕੁੜੀ ਨੂੰ ਲੈ ਗਏ। ਜੇ ਰੱਬ ਨਾ ਕਰੇ ਨਾ ਆਉਂਦੇ, ਇਹਨਾਂ ਤਾਂ ਸਾਡੇ ਘਰ ਆਉਣਾ ਕਿ ਪੁੱਛਣਾ
ਇਹਨੇ ਸਾਰੇ ਪਿੰਡ 'ਚ ਧਮਾਇਆ ਹੋਣਾ ਵਾ।
ਨਾ। ਘਰ ਘਰ ਫਿਰਦੀ ਤੇ ਬੂਹਿਆਂ ਨਾਲ ਲੱਗਣ ਦੀ ਆਦਤ ਵਾ, ਜਦੋਂ ਵੇਖੋ ਉਹਦੇ ਬੂਹੇ ਨਾਲ ਲੱਗੀ, ਜਦੋਂ ਵੇਖੋ ਉਹਦੇ ਬੂਹੇ ਨਾਲ ਲੱਗੀ। ਕੋਈ ਗੱਲ ਨਹੀਂ, ਜੇ ਇਹ ਬੂਹਿਆਂ ਨਾਲ ਲੱਗ ਗਈ ਹੈ ਨਾ ਤੇ ਇਹਦੀਆਂ ਵੀ ਨੂੰਹਾਂ ਇਹੋ ਕੁਛ ਹੀ ਕਰਦੀਆਂ ਰਹੀਆਂ।
ਮੈਂ ਮੈਂ ਕਈ ਵਾਰੀ ਵੇਖਿਆ ਵਾ ਵੀ ਘਰੋਂ ਬਾਹਰ ਨਿਕਲ ਗਏ ਨਾ ਤੇ ਐਦਾਂ ਖਲੋਤੀ ਹੁੰਦੀ ਨਾਲ ਲਾ ਕੇ। ਹੈਂ,
ਮੈਂ ਜਿੱਦਣ ਕਿਤੇ ਹੁਣ ਖਲੋਤੀ ਹੋਈ ਨਾ, ਮੈਂ ਉਸੇ ਵੇਲੇ ਮੂੰਹ ਤੇ ਇਹਦੀ ਮੰਜੀ ਠੋਕਣੀ ਤੇ ਘਰ ਆਪਣਾ ਸਾਂਭ, ਆਪਣੀਆਂ ਨੂੰਹਾਂ ਵੱਲ ਵੇਖ, ਆਪਣੀਆਂ ਧੀਆਂ ਵੱਲ ਵੇਖ।
ਹੱਦ ਹੋ ਗਈ ਆ, ਵੇਖ ਲੈ ਕੰਮ।
ਪਟਕ ਕਰਕੇ ਗੱਲ ਕਰ ਛੱਡੀ, ਕਿਤੇ ਇੰਨਾ ਨਹੀਂ ਕੀਤਾ।
ਉਹ ਚੱਲ ਕੋਈ ਗੱਲ ਨਹੀਂ, ਜੇ ਕਹੂਗੀ ਵੀ ਤੇ ਕਿਸੇ ਨੇ ਕਹਿਣਾ ਵੀ ਸੱਚ ਕਹਿੰਦੀ ਹੈ ਤੇ ਕਿਸੇ ਨੇ ਕਹਿਣਾ ਝੂਠ ਕਹਿੰਦੀ ਆ। ਕੁੜੀ ਆਪਣੇ ਸਹੁਰੇ ਚੱਲ ਗਈ ਆ, ਕੋਈ ਗੱਲ ਹੀ ਨਹੀਂ ਹੈਗੀ।
ਜੇ ਮੰਨ ਲਾ ਤੈਨੂੰ ਆਪਣੇ ਪਤਾ ਲੱਗ ਵੀ ਗਿਆ ਤੇ ਤੂੰ ਮੈਨੂੰ ਨਾ ਪੁੱਛ, ਹੋਰ ਕਿਸੇ ਨੂੰ ਪੁੱਛ ਲੈ।
ਚੱਲ ਜਾ ਤੂੰ ਚਾਹ ਚੂ ਬਣਾ ਘੁੱਟ ਵਧੀਆ, ਲਾਚੀਆਂ ਲੂਚੀਆਂ ਪਾ ਕੇ, ਠੰਡ ਵਾ, ਛੱਡ ਤੂੰ, ਲੋਕੀ ਕਰਦੇ ਹੁੰਦੇ ਗੱਲਾਂ।
ਤੁਹਾਨੂੰ ਚਾਹ ਸੁੱਝਣ ਡਈ ਹੈ।
ਉਹ ਇੰਨੀ ਗੁੱਸੇ 'ਚ ਕਿਉਂ ਵਾ ਤੂੰ? ਮੈਂ
ਏਦਾਂ ਹੀ ਹੁੰਦਾ ਵਾ ਜਿਹਦੀ ਕੋਈ ਧੀ ਨੂੰ ਕੋਈ ਲਾ ਕੇ ਗੱਲ ਕਰੇ।
ਉਹ ਜਾਣ ਦਿਆ ਕਰ ਪਰੇ, ਬਸ ਵੀ ਕਰ ਹੁਣ।
ਚੱਲ ਦੋ ਜਾਣੀਆਂ ਵਾ ਤੇ ਝੱਟ ਵਿਹਲੀ ਹੋ ਗਈ ਆ। ਉਹਨਾਂ ਨੇ ਰਸੋਈ ਦਾ ਸਾਰਾ ਕਰ ਲਿਆ ਵਾ ਤੇ ਮੈਂ ਸਫਾਈ ਕਰ ਲਈ ਆ, ਨਹੀਂ ਤੇ ਕੱਲੀ ਖੱਪ ਚੱਲੀ ਸੀ। ਇਹ ਤੇ ਕੁਛ ਲਾਗੋ ਕਰਾਉਂਦੀਆਂ ਨੀ ਮਾਵਾਂ ਧੀਆਂ ਤੇ ਤੇ ਗੱਲਾਂ ਵਾਧੂ ਦੀਆਂ ਕਰਦੀਆਂ ਵਾ। ਉਦਾਂ ਮੈਂ ਇੱਕ ਗੱਲ ਆ, ਜਿੱਦਣ ਦੀ ਮੰਮੀ ਦੀਦੀ ਨੂੰ ਲੈ ਕੇ ਆਏ ਆ ਨਾ, ਉਦੋਂ ਦੇ ਥੋੜੇ ਬਦਲੇ ਬਦਲੇ ਲੱਗਦੇ ਆ। ਕੀਤੀਆਂ ਹੋਣੀਆਂ ਅਗਲਿਆਂ ਨੇ ਵਾਹਵਾ ਗੱਲਾਂ, ਸ਼ਰਮਿੰਦੇ ਹੋਣੇ ਆ ਵੀ ਮੈਂ ਕਿਹੜੇ ਮੂੰਹ ਨਾਲ ਹੁਣ ਗੱਲ ਕਰਾਂ ਇਹਨੂੰ।
ਚਲ ਇਹ ਵੀ ਕੰਮ ਨਿਬੜ ਗਿਆ। ਹਾਂ, ਇਹ ਅਮਨ ਵੀ ਜਿੱਥੇ ਮਰਜ਼ੀ ਕੱਪੜੇ ਸੁੱਟ ਦਿੰਦੀ ਆ ਆਪਣੇ।
ਦੀਦੀ, ਹੋ ਗਿਆ ਸਾਰਾ ਕੰਮ ਕਿ ਕੋਈ ਕਰਨ ਵਾਲਾ ਵਾ ਤੇ ਮੈਂ ਕਰਾ ਦਿੰਨੀ ਆ?
ਨਹੀਂ ਅਮ- ਨਹੀਂ ਨਹੀਂ ਨਾ, ਹੋ ਗਿਆ ਸਾਰਾ।
ਮੇਰਾ ਵੀ ਮੈਂ ਕਿਹਾ ਬਾਹਰੋਂ ਸਾਰਾ ਹੋ ਗਿਆ ਵਾ, ਝਾੜੂ ਝੂੜੂ ਮੈਂ ਫੇਰ ਆਈ ਆ।
ਚੱਲ ਕੋਈ ਨਹੀਂ, ਬਹਿ ਜਾ। ਨਹੀਂ ਨਹੀਂ, ਮੁੱਕ ਗਿਆ ਕੰਮ ਤੇ ਸਾਰਾ ਹੁਣ।
ਠੀਕ ਆ।
ਹਾਂ।
ਦੀਦੀ, ਤੁਸੀਂ ਤਾਂ ਚਲ ਗਏ ਹੋਣਾ, ਇਹਨਾਂ ਨੇ ਮੇਰਾ ਬੜਾ ਜੀਣਾ ਹਰਾਮ ਕੀਤਾ ਸੀ।
ਅੱਛਾ।
ਇੰਨੀਆਂ ਮੰਮੀ ਗੱਲਾਂ ਕਰਦੇ ਆ ਨਾ, ਕਰਦਿਆਂ ਕਤਰਦੇ ਨੇ, ਅਮਨ ਹੀ ਬੜਾ ਬੋਲਦੀ ਆ ਹੁਣ ਤੇ।
ਨਹੀਂ ਪੁੱਤ, ਇੱਥੋਂ ਅੱਕ ਸੱਟ ਕੇ ਗਈ ਹਾਂ। ਹੁਣ ਤੈਨੂੰ ਪਤਾ ਮੇਰੇ ਨਾਲ ਕੀ ਕਰਦੇ ਹੁੰਦੇ ਸੀ ਉਦੋਂ, ਤੂੰ ਵੀ ਉਹਨਾਂ ਨਾਲ ਰਲ ਜਾਣੀ ਹੁੰਨੀ ਹਾਂ ਵੀ ਉਹ ਚੰਗੇ।
ਦੀਦੀ, ਮੈਨੂੰ ਉਦੋਂ ਨਵੀਂ ਨਵੀਂ ਨੂੰ ਮੈਨੂੰ ਨਹੀਂ ਸੀ ਪਤਾ ਹੈਗਾ ਕਿ ਕੀ ਕਰਦੇ ਨੇ, ਬਟ ਜਦੋਂ ਮੈਨੂੰ ਪਤਾ ਲੱਗਿਆ ਫਿਰ ਥੋੜੀ ਮੈਂ ਇਹਨਾਂ ਨਾਲ ਗੱਲ ਕਰਦੀ ਹਾਂ ਕੋਈ, ਫਿਰ ਮੈਂ ਤੁਹਾਡੀ ਸਾਈਡ ਲੈਂਦੀ ਹਾਂ। ਕੱਢਣ ਨੂੰ ਤੇ ਮੈਨੂੰ ਵੀ ਬੜਾ ਫਿਰਦੇ ਸੀ, ਕਹਿੰਦੇ ਸੀ ਤੈਨੂੰ ਵੀ ਤੋਰ ਦੇਣਾ ਇੱਥੋਂ। ਮੈਂ ਕਿਹਾ ਮੈਂ ਨਾ ਤੁਹਾਨੂੰ ਕੱਢਾਂਗੀ ਇੱਥੋਂ। ਉਦਾਂ ਨਾ ਵੈਸੇ ਤੁਹਾਨੂੰ ਜਾਣਾ ਨਹੀਂ ਸੀ ਚਾਹੀਦਾ। ਹੁਣ ਜੇ ਕੋਈ ਗੱਲ ਕਰਿਆ ਕਰਨਗੇ ਨਾ ਤੁਹਾਨੂੰ ਤੇ ਗੜੀਆਂ ਚੁੱਪ ਨਾ ਰਿਹਾ ਕਰਿਓ, ਇਹਨਾਂ ਨੂੰ ਜਵਾਬ ਦਿਓ, ਫੇਰ ਇਹ ਸੈੱਟ ਰਹਿੰਦੇ ਜੇ। ਪਰ ਤਾਂ ਵੀ ਨਹੀਂ ਇਹਨਾਂ ਦੀ ਜ਼ੁਬਾਨ ਬੰਦ ਹੁੰਦੀ।
ਪੁੱਤ ਮੈਂ ਜੇ ਕੁਛ ਕਿਹਾ ਤੇ ਫਿਰ ਇਹਨਾਂ ਨੇ ਮੇਰੇ ਗਲ ਪੈਣਾ ਵਾ। ਫਿਰ ਕਹਿਣਾ ਵੀ ਅੱਗੇ ਬੋਲਦੀ ਨਹੀਂ ਹੁੰਦੀ, ਹੁਣ ਪੇਕਿਆਂ ਨੇ ਹੋਰ ਕੁਛ ਸਿਖਾਤਾ ਇਹਨੂੰ।
ਐਵੇਂ ਕਹਿਣਾ ਇਹਨਾਂ ਨੇ, ਇਹਨਾਂ ਦੇ ਗੜੀ ਨਾ ਬੋਲੋ ਤਾਂ ਕਿਹੜੇ ਚੁੱਪ ਰਹਿੰਦੇ ਨੇ, ਜਾਣ ਬੁੱਝ ਕੇ ਲੜਾਈਆਂ ਲੈਂਦੇ ਨੇ।
ਤੈਨੂੰ ਪਤਾ ਤੇ ਹੈਗਾ, ਤੈਨੂੰ ਪਤਾ ਤੇ ਹੈਗਾ ਮੰਮੀ ਦਾ।
ਮੰਮੀ ਦਾ ਮੈਨੂੰ ਪਤਾ ਲੱਗ ਗਿਆ ਵਾ, ਤੁਹਾਡੇ ਮਗਰੋਂ ਦੀਦੀ ਮੰਮੀ ਨੇ ਇਕੱਲੇ ਇਕੱਲੇ ਜੀ ਨਾਲ ਲੜਦੇ ਹੁੰਦੇ ਸੀ। ਜੇ ਮੈਂ ਕਿਤੇ ਸਾਰਾ ਕਰਕੇ ਬਹਿ ਵੀ ਜਾਣਾ ਨਾ, ਮੈਨੂੰ ਕਹਿਣਾ ਤੂੰ ਵਿਹਲੀ ਬੈਠੀ ਆ, ਕੰਮ ਕਰ ਲਾ ਉੱਠ ਕੇ। ਜੇ ਮੈਂ ਗੜੀ ਕੋਈ ਜਵਾਬ ਦਿੱਤਾ ਤੇ ਗੜੀਆਂ ਲੜਨ ਲੱਗ ਪੈਣਾ।
ਤੇ ਮੇਰੇ ਨਾਲ ਏਦਾਂ ਹੀ ਕਰਦੇ ਹੁੰਦੇ ਸੀ, ਮੈਨੂੰ ਕਿੰਨਾ ਕੁ ਬਹਿਣ ਦਿੰਦੇ ਹੁੰਦੇ ਸੀ ਉਦੋਂ।
ਹੱਦ ਹੋਈ ਇਹਨਾਂ ਵਾਲੀ। ਤੁਸੀਂ ਹੁਣ ਐਵੇਂ ਬਹੁਤਾ ਥੱਲੇ ਲੱਗ ਕੇ ਨਾ ਰਿਹਾ ਕਰਿਓ ਇਹਨਾਂ ਦੇ, ਲੋੜ ਹੀ ਨਹੀਂ ਕੋਈ ਰਹਿਣ ਦੀ।
ਚੱਲ ਉਹ ਤੇ ਕੋਈ ਗੱਲ ਨੀ ਗੀ।
ਤੇ ਚਲੋ ਤੁਸੀਂ ਮੈਨੂੰ ਦੱਸੋ, ਉੱਥੇ ਸਾਰੇ ਠੀਕ ਠਾਕ ਨੇ?
ਹਾਂ, ਸਭ ਠੀਕ ਠਾਕ ਨੇ ਉੱਥੇ। ਤੂੰ ਸੁਣਾ ਤੇਰੇ ਪੇਕਿਆਂ ਦਾ?
ਉਹ ਵੀ ਠੀਕ ਨੇ, ਮੈਨੂੰ ਕਿਹੜਾ ਜਾਣ ਦਿੱਤਾ ਇਹਨਾਂ ਨੇ।
ਗਈ ਨੀ ਮੁੜ ਕੇ ਤੂੰ?
ਨਾ ਕਿੱਥੇ, ਇਹਨਾਂ ਕੋਲੋਂ ਤੇ ਕੁਝ ਹੁੰਦਾ ਨਹੀਂ, ਪਾਣੀ ਦਾ ਗਲਾਸ ਨਹੀਂ ਕਿਤੇ ਫੜਦੇ ਹੁੰਦੇ। ਬਥੇਰੀਆਂ ਗੱਲਾਂ ਮੈਂ ਸੁਣਾਉਂਦੀ ਹਾਂ, ਪਰ ਇੰਨੀਆਂ ਢੀਠ ਆ, ਕੋਈ ਹਿਸਾਬ ਹੀ ਨਹੀਂ ਇਹਨਾਂ ਦਾ।
ਇਹਨਾਂ ਨੇ ਨੀ ਕਰਨਾ ਹੁਣ, ਅਮਨ ਦਾ ਪਤਾ ਨੀ ਕੀ ਬਣਨਾ ਅਜੇ।
ਪਤਾ ਨਹੀਂ ਉਹ ਤੇ ਜੇ ਕਹੀਦਾ ਨਾ ਤੇ ਗੜੀਆਂ ਗੁੱਸਾ ਕਰਦੇ ਹੁੰਦੇ, ਤੁਸੀਂ ਬਦਦੁਆ ਦਿੰਦੀਆਂ ਨੇ। ਜਦੋਂ ਕੁਛ ਕਰਦੀ ਨਹੀਂ ਇੱਥੇ ਤੇ ਫਿਰ ਉੱਥੇ ਗੱਲਾਂ ਹੀ ਸੁਣਨੀਆਂ ਵਾ।
ਅਸੀਂ ਵਾਧੂ ਹੀ ਕਰਨੇ ਆ। ਆਹੋ, ਤੇ ਅਸੀਂ ਵਾਧੂ ਹੀ ਕੀ ਦੇਣੀਆਂ ਵਾ।
ਸਾਡੀ ਭਲਾ ਕਿਹੜੀ ਕੁਝ ਲੱਗਦੀ ਨਹੀਂ ਆ। ਉਦੋਂ ਮੈਂ ਇੱਥੇ ਕਿਹਾ, ਮੈਂ ਹਾਂ ਵੀ ਚੱਲ ਅਮਨ ਤੂੰ ਹੁਣ ਸਿਆਣੀ ਬਣ, ਤੂੰ ਅਗਲੇ ਘਰ ਜਾਣਾ ਵਾ ਤੇ ਮੁੜ ਕੇ ਅਸੀਂ ਉੱਥੇ ਤੈਨੂੰ ਜਦੋਂ ਤੇਰੇ ਭਰਾ ਭਰਜਾਈਆਂ ਨੇ ਤੇਰੇ ਕੰਮ ਆਉਣਾ ਤੇ ਮੇਰਾ ਨਹੀਂ ਕੋਈ ਵੀ ਹੈਗਾ, ਮੇਰੀ ਮਾਂ ਹੀ ਆ ਮੇਰੇ ਵਾਸਤੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਲੱਗ ਜੂਗਾ ਤੈਨੂੰ ਪਤਾ।
ਆਪੇ ਲੱਗੂ ਬਾਅਦ ਚੋਂ ਪਤਾ ਲੱਗ ਜਾਣਾ।
ਫਿਰ ਬਾਅਦ ਵਿੱਚ ਭਰਾ ਭਰਜਾਈਆਂ ਨੂੰ ਉਡੀਕਦੀਆਂ ਹੁੰਦੀਆਂ ਵਾ।
ਆਹੋ।
ਜਿੱਦਾਂ ਦੇ ਇਹਦੇ ਲੱਛਣ ਵਾ, ਕੰਮ ਹੱਥ ਨਹੀਂ ਕਿ ਕਿ ਕੰਮ ਨੂੰ ਹੱਥ ਨਹੀਂ ਲਾਉਂਦੀ ਹੈਗੀ, ਤੇ ਇਹਦੇ ਤੀਜੇ ਦਿਨ ਸੁਣਾ ਆਇਆ ਕਰਨਾ ਤੇ ਮੁੜ ਕੇ ਭਰਾਵਾਂ ਨੇ ਜਾਣਾ ਵਾ।
ਆਹੋ, ਤੇ ਜੇ ਇੰਨੀ ਇੰਨੀ ਗੱਲ ਕਹੀਏ ਨਾ, ਫਿਰ ਮੰਮੀ ਵੀ ਬੜੀ ਔਖੀ ਹੁੰਦੀ ਹੈ ਨਾ ਵੀ ਮੇਰੀ ਕੁੜੀ ਨੂੰ ਕਿਉਂ ਕਹਿੰਦੀ ਆ ਜੇ ਇੰਨੀ ਗੱਲ ਤੁਸੀਂ।
ਚੱਲ ਨਹੀਂ ਕਹਿੰਦੇ, ਆਪੇ ਲੱਗ ਜੂ ਪਤਾ ਫਿਰ ਕੀ ਕਰਦੀ।
ਉਹ ਤੇ ਲੱਗ ਹੀ ਜਾਣਾ ਪਤਾ ਇਹਨਾਂ ਨੂੰ, ਵੇਖਿਓ ਸਹੀ। ਹਾਂ।
ਹਾਏ ਹਾਏ, ਇਹ ਦੋਵੇਂ ਜਣੀਆਂ ਕਿੱਥੇ ਮਰ ਗਈਆਂ ਵਾ? ਕਿਤੇ ਵੀ ਨਹੀਂ ਲੱਭਣ ਡੀਆਂ, ਨਾ ਰਸੋਈ 'ਚ ਹੀ ਆ। ਇੱਧਰ ਵੇਖਾਂ ਭਲਾ।
ਹੁਣ ਤੁਹਾਨੂੰ ਕੋਈ ਗੱਲ ਕਰਨਗੇ ਨਾ, ਠੋਕ ਕੇ ਜਵਾਬ ਦਿਆ ਕਰਿਓ, ਮੈਂ ਤੁਹਾਡੇ ਨਾਲ ਵਾਂ।
ਕੋਈ ਗੱਲ ਨਹੀਂ।
ਲੈ ਵੇਖਾਂ ਹਾਂ, ਵਿਹਲੀਆਂ ਨਾ ਹੋਣ ਤੇ ਕਿੱਦਾਂ ਬੈਠੀਆਂ ਮੂੰਹ ਨਾਲ ਮੂੰਹ ਜੋੜ ਕੇ। ਨੀ ਚਿਰਾਂ ਦੀਆਂ ਵਿਛੜੀਆਂ ਹੈਗੀਆਂ ਜਿਹੜੇ ਮਹਾਂ ਹੀ ਮੇਲ ਹੋਏ ਅੱਜ ਤੁਹਾਡੇ ਹੈਂ। ਨਾ ਇੱਥੇ ਕਰਨ ਕੀ ਡਈਆਂ ਜੇ ਦੋਵੇਂ ਜਾਣੀਆਂ?
ਬੋਲੀਆਂ ਦਈਆਂ ਵਾਂ ਯਾਦ ਕਰਨ, ਗਿੱਧਾ ਲੱਗੀਆਂ ਪਾਉਣ, ਤੇ ਆਜੋ ਤੁਸੀਂ ਵੀ ਸਾਡੇ ਨਾਲ। ਮਹਾ ਵਿਆਹ ਧਰਿਆ ਵਾ ਸਾਡੀ ਨਨਾਣ ਦਾ ਤੇ ਸ਼ਗਨ ਕਰ ਲਈਏ ਇੱਕ ਵਾਰੀ ਪਹਿਲਾਂ ਵਿਆਹ ਤੋਂ।
ਲੈ ਨੀ ਮੈਂ ਵਾਰੀ ਜਾਵਾਂ ਹੈ, ਭਾਬੀਆਂ ਹੋਣ ਤੇ ਇਹੋ ਜੀਆਂ ਹੈ। ਆਹ ਤੇ ਬੜੀ ਵਧੀਆ ਗੱਲ ਕੀਤੀ ਓ ਤੂੰ। ਸੁੱਖ ਨਾਲ ਕੱਲੀ ਕੱਲੀ ਤੁਹਾਡੀ ਨਨਾਣ ਵਾ ਹੈ। ਸਗਨ ਤੁਸੀਂ ਨੀ ਦੋਵਾਂ ਜਾਣੀਆਂ ਨੇ ਕਰਨੇ ਤੇ ਕਿੰਨੇ ਕਰਨੇ ਆ? ਕਰੋ ਕਰੋ ਸਗਨ, ਇੱਥੇ ਅੰਦਰ ਵੜ ਕੇ ਜੋ ਕਰਨ ਡੀਆਂ ਤੇ ਬਾਹਰ ਵਿਹੜੇ ਚ ਆ ਜਾਓ, ਪਤਾ ਵੀ ਲੱਗੇ ਕਿਸੇ ਨੂੰ ਵੀ ਸਗਨ ਕਰਨ ਡੀਆਂ ਭਰਜਾਈਆਂ ਹੈ।
ਕੁੜੀ ਨੂੰ ਵੀ ਆਪਣੀ ਨੂੰ ਬੁਲਾ ਲਓ, ਉਹ ਵੀ ਗੇੜਾ ਦੇ ਲੂਗੀ ਇੱਕ ਵਾਰ।
ਤੇ ਦੇ ਲੂਗੀ, ਉਹਨੂੰ ਕੀ ਗੱਲ ਵਾ ਹੈ? ਸੁੱਖ ਨਾਲ ਪੁੱਤਾਂ ਵਾਂਗੂ ਪਾਲੀ ਆ ਮੈਂ, ਐਵੇਂ ਨੀ ਗੀ ਗੱਲ ਕੋਈ।
ਆਹੋ, ਅਸੀਂ ਵਾਧੂ ਆਈਆਂ ਵਾ ਨਾ।
ਲੈ ਪੁੱਤ, ਤੁਹਾਨੂੰ ਕਿੰਨੇ ਵਾਧੂ ਕਿਹਾ ਵਾ?
ਅਸੀਂ ਤੇ ਕਿਸੇ ਦੀਆਂ ਕੁਝ ਲੱਗਦੀਆਂ ਨਹੀਂ ਆ।
ਮੈਂ ਤਾਂ ਤੁਹਾਨੂੰ ਵੀ ਬੜੇ ਚਾਵਾਂ ਨਾਲ ਲੈ ਕੇ ਆਈ ਆ ਹੈ।
ਚਾਵਾਂ ਨਾਲ ਲੈ ਕੇ ਹੀ ਆਇਓ, ਪਰ ਚਾਵਾਂ ਨਾਲ ਰੱਖੀਆਂ ਨਹੀਂ ਗਈਆਂ।
ਨੀ ਨਵ ਜਾਣ ਦਿਆ ਕਰ ਕਿਤੇ, ਚੌਵੀ ਘੰਟੇ ਬਸ ਆਹੋ ਹੀ ਗੱਲਾਂ ਕਰਦੀ ਰਹਿਨੀ ਆ। ਉੱਠੋ ਤਾਂ ਤੇ ਕੰਮ ਧੰਦਾ ਕਰੋ ਹੁਣ ਕੋਈ ਹੈ। ਵਿਆਹ ਧਰਿਆ ਵਾ, ਸੌ ਕੰਮ ਵਾ, ਤੇ ਨਾਲੇ ਇਹ ਵੀ ਦੱਸ ਦੋ ਸੂਟ ਕਿੱਦਾਂ ਕਿੱਦਾਂ ਦੇ ਲੈਣੇ ਆ।
ਇੱਥੋਂ ਤੇ ਹੀ ਸਾਰਾ ਨਿਬੇੜ ਲਿਆ ਵਾ ਤੇ ਹੁਣ ਬਸ ਸ਼ਹਿਰ ਵਾਲਾ ਹੀ ਕੰਮ ਰਹਿ ਗਿਆ ਵਾ। ਤੁਸੀਂ ਸਾਨੂੰ ਪੈਸੇ ਦੇ ਦਿਓ, ਅਸੀਂ ਆਪਣੇ ਹਿਸਾਬ ਦੇ ਆਪੇ ਲੈ ਆਵਾਂਗੇ।
ਉਹ ਕੋਈ ਗੱਲ ਨਹੀਂ, ਪੈਸੇ ਵੀ ਤੁਹਾਨੂੰ ਦੇ ਦਿੰਨੇ ਆ, ਕਹਿਣ ਡਿਆ ਸੀ ਤੁਹਾਡਾ ਪਿਓ, ਠੀਕ ਵਾ ਨਾ? ਮਿਲ ਜਾਂਦੇ ਆ ਪੈਸੇ। ਤੇ ਪੁੱਤ ਤੂੰ ਵੀ ਲੱਲੀ ਜਿੱਦਾਂ ਦਾ ਲੈਣਾ ਹੋਊਗਾ, ਠੀਕ ਆ ਕਿ ਨਹੀਂ? ਨਹੀਂ ਬੋਲਦੀ ਨਹੀਂ ਕੁਛ ਤੂੰ, ਚੁੱਪ ਚੁੱਪ ਜੀ ਆ।
ਉਹਨਾਂ ਨੇ ਕੀ ਬੋਲਣਾ ਵਾ, ਤੁਸੀਂ ਉਹਨਾਂ ਨੂੰ ਬੋਲਣ ਜੋਗੇ ਛੱਡਿਆ ਹੀ ਨਹੀਂ ਹੈ।
ਨਵ ਤੂੰ ਤੇ ਨਾ ਹੀ ਬੋਲਿਆ ਕਰ, ਗੱਲ ਤੇ ਮੋਦ ਨਾਲ ਕਰਨ ਡਈ ਆ ਪੁੱਤ।
ਉਹ ਬੋਲਣ ਨਹੀਂ ਦੇ, ਤੁਸੀਂ ਉਹਨਾਂ ਨੂੰ ਕਿਹਾ ਬੋਲੋ ਬੋਲ, ਤੇ ਜੇ ਮੈਂ ਬੋਲਣ ਤੇ ਮੈਨੂੰ ਆਂਦੇ ਨਾ ਬੋਲਿਆ ਕਰ। ਚਲੋ ਠੀਕ ਹੈ, ਮੈਂ ਵੀ ਚੁੱਪ ਕਰ ਜਾਂਦੀ ਹੁਣ।
ਲੈ ਦੱਸ, ਹੁਣ ਉਹਨੂੰ ਵੀ ਕੋਈ ਪੁੱਛਣਾ ਮੈਂ ਕਿ ਨਹੀਂ ਪੁੱਛਣਾ? ਉਹਨੇ ਵੀ ਅਕਸਰ ਕੱਪੜਾ ਲੀੜਾ ਲੈਣਾ ਵਾ ਕੋਈ। ਪੁੱਤ ਕੁੜੀ ਦੇ ਵੀ ਲੈ ਆਵੀਂ ਸੋਹਣੇ ਸੋਹਣੇ ਤੇ ਆਪਣੇ ਵੀ ਲੈ ਆਈ ਚੰਗਾ। ਆਹੋ, ਖੁਸ਼ ਖੁਸ਼ ਰਹੀਦਾ ਹੁੰਦਾ ਵਾ। ਸੁੱਖ ਨਾਲ ਨਨਾਣ ਤੁਹਾਡੀ ਦਾ ਵਿਆਹ ਵਾ, ਜੇ ਕੋਈ ਆਵੇ ਸਾਡੇ ਘਰ ਤੇ ਚਾਈ ਚਾਈ ਮਿਲੀਦਾ ਹੁੰਦਾ ਗਾਂਹ ਜਾ ਕੇ, ਤੇ ਸਾਰਿਆਂ ਸਿਫਤਾਂ ਕਰਨੀਆਂ ਪਿੰਡ ਵਿੱਚ ਵੀ ਭਰਜਾਈਆਂ ਇੰਨੀਆਂ ਚੰਗੀਆਂ, ਇੰਨੀਆਂ ਖੁਸ਼ ਹੋਣ ਡੀਆਂ ਵੀ ਗੱਲ ਹੀ ਕੋਈ ਨਹੀਂ ਹੈ। ਉੱਠੋ ਹੁਣ, ਉੱਠ ਪੋ, ਉੱਠੋ, ਬਣਾ ਲਓ ਲਿਸਟਾਂ, ਲੈ ਆਓ ਜੋ ਲਿਆਉਣਾ ਵਾ, ਠੀਕ ਵਾ ਨਾ? ਕਿੱਦਾਂ ਮੂੰਹ ਜੋੜ ਜੋੜ ਬੈਠੀਆਂ ਵਾ, ਹਿਲਦੀਆਂ ਹੀ ਨੀ ਗੀਆਂ।
ਇਹਨਾਂ ਨੂੰ ਕੀ ਹੋ ਗਿਆ ਵਾ? ਬੜੇ ਖੁਸ਼ ਨੇ।
ਬੜਾ ਚਾਅ ਚੜ੍ਹਨ ਡਿਆ ਵਾ। ਅੱਗੇ ਤੇ ਮੈਨੂੰ ਕਦੀ ਕਿਹਾ ਨੀਗਾ।
ਮੈਂ ਤਾਂ ਸਗੋਂ ਠੋਕ ਠੋਕ ਕੇ ਜਵਾਬ ਵੀ ਦਿੱਤੇ, ਤਾਂ ਵੀ ਨੀ ਕੋਈ ਬੋਲਣ ਦੀ, ਹੱਸੀ ਜਾਂਦੇ ਗਾੜੀਆਂ।
ਪਤਾ ਨੀ ਕੀ ਗੱਲ ਆ ਮੈਨੂੰ।
ਚਲ ਸ਼ੁਕਰ ਕਰੋ ਸਗੋਂ ਤੁਸੀਂ ਵੀ, ਤੁਹਾਨੂੰ ਪੁੱਤ ਕਿਹਾ ਵਾ ਉਹਨਾਂ ਨੇ ਅਗਲਿਆਂ ਨੇ।
ਨਹੀਂ, ਮੈਨੂੰ ਤੇ ਅੱਗੇ ਕਿਹਾ ਹੀ ਨੀਗਾ ਕਦੀ ਵੀ ਕੋਈ ਲੈ ਆ। ਪਤਾ ਨੀ ਕਿੱਥੋਂ ਜੀ ਕੀਤਾ ਵਾ।
ਚਲੋ ਤੁਹਾਨੂੰ ਤੇ ਅੱਜ ਕੁਝ ਵੰਡਣਾ ਚਾਹੀਦਾ ਵਾ, ਬਣਾਓ ਕੋਈ ਸਪੈਸ਼ਲ ਜੀ ਚੀਜ਼।
ਬਣਾਉਣੀ ਇਹਦੇ ਵਾਸਤੇ ਮੂੰਗੀ ਦਾ ਕੜਾਹ।
ਉਹ ਵੀ ਨਹੀਂ ਇਹਨਾਂ ਨੇ ਖਾਣਾ, ਉਹ ਚ ਵੀ ਨੁਕਸ ਕਰ ਛੱਡਣਾ ਵਾ।
ਉਹਨੇ ਕਹਿਣਾ ਆਹ ਨੀ ਚੰਗਾ ਤੇ ਉਹ ਨੀ ਚੰਗਾ।
ਹੁਣ ਆਪਾਂ ਸੇਮ ਸੂਟ ਲਵਾਂਗੇ ਵਿਆਹ ਵਾਸਤੇ।
ਤੈਨੂੰ ਤਾਂ ਸੋਹਣਾ ਲੱਗਣਾ, ਮੈਨੂੰ ਤੇ ਉਹ ਵੀ ਨੀ ਚੰਗੇ ਲੱਗਣੇ।
ਹਾਏ ਹਾਏ, ਚੰਗੇ ਕਿਉਂ ਨਹੀਂ ਲੱਗਣੇ? ਏਦਾਂ ਨਹੀਂ ਸੋਚੀਦਾ ਹੁੰਦਾ। ਤੁਸੀਂ ਮੇਰੇ ਨਾਲ ਚੱਲਿਓ ਹਾਂ ਤੇ ਆਪਾਂ ਮੇਕਅਪ ਕਰਾਵਾਂਗੇ, ਵੇਖਿਓ ਹਾਂ ਕਿੰਨੇ ਸੋਹਣੇ ਲੱਗਣਾ ਵਾ। ਤੁਸੀਂ ਤੇ ਅਮਨ ਨੂੰ ਵੀ ਪਿੱਛੇ ਛੱਡ ਦੇਣਾ ਵਾ, ਇਹ ਮੈਂ ਸੋਹਣੇ ਨਹੀਂ ਲੱਗਣਾ।
ਨਹੀਂ ਮੈਨੂੰ ਦੱਸ, ਮੈਨੂੰ ਜਾਣ ਦੇਣਾ ਕਿਸੇ ਨੇ?
ਜਾਣ ਕਿਉਂ ਨਹੀਂ ਦੇਣਾ? ਮੈਂ ਤੁਹਾਨੂੰ ਖੜਾਂਗੀ ਨਾ ਆਪਣੇ ਨਾਲ।
ਆ ਮੰਮੀ ਹੈਗੀ ਆ ਨਾ, ਉਹਨੇ ਕਹਿਣਾ ਤੂੰ ਕੀ ਕਰਨਾ ਜਾ ਕੇ।
ਹੂੰ ਐਵੇਂ ਕੁਛ ਨਹੀਂ ਆਂਦੇ, ਤੁਸੀਂ ਬਸ ਚੁੱਪ ਕੀਤੇ ਰਹਿਣਾ ਵਾ, ਤੁਸੀਂ ਬਸ ਮੇਰੇ ਨਾਲ ਨਾਲ ਰਹਿਣਾ ਵਾ, ਮੇਰੀ ਉਂਗਲ ਫੜ ਲਿਓ ਨਹੀਂ ਤੇ।
ਕੋਈ ਨੀ, ਫੜ ਲੂੰਗੀ।
ਰੋਟੀ ਖਾ ਲਈ ਤੁਸੀਂ?
ਨਹੀਂ, ਅਜੇ ਤਾਂ ਨਹੀਂ ਖਾਧੀ, ਮੈਂ ਵੇਖ ਲੈਂਦੀ ਮਾੜਾ ਮੋਟਾ ਕੋਈ ਕੰਮ ਹੈਗਾ ਤੇ ਨਿਬੇੜ ਕੇ ਤੇ ਫਿਰ ਖਾਣੀ ਆ।
ਉਹ ਜਿਹੜਾ ਕੋਈ ਰਹਿ ਜਾਊਗਾ ਬਾਅਦ ਵਿੱਚ ਕਰ ਲਾਂਗੇ। ਤੇ ਤੁਸੀਂ ਨਿਬੇੜ ਵੀ ਲੈਣਾ ਤਾਂ ਵੀ ਉਹਨਾਂ ਨੇ ਕਹਿਣਾ ਉੱਠ ਕੇ ਕੰਮ ਕਰ ਲਓ, ਉੱਠ ਕੇ ਕੰਮ ਕਰ ਲਓ। ਮੈਂ ਰੋਟੀ ਪਾ ਕੇ ਲਿਆਉਣੀ ਤੇ ਮਜ਼ੇ ਨਾਲ ਖਾਂਦੇ ਆਪਾਂ।
ਚੱਲ ਲੈ ਆਇਆ, ਮੈਂ ਨਿਆਣੇ ਵੇਖ ਆਉਣੀ ਬਾਹਰ ਕਿੱਥੇ ਆ।
ਠੀਕ ਆ, ਵੇਖ ਲਓ।
ਉਹਨਾਂ ਨੂੰ ਵੀ ਲੈ ਆਉਣੀ।
ਵੇਖਾਂ ਕਿੱਦਾਂ ਮੂੰਹ ਨਾਲ ਮੂੰਹ ਜੋੜ ਕੇ ਬੈਠੀਆਂ ਵਾ। ਮੈਨੂੰ ਤਾਂ ਹੁਣ ਨਾ ਮਤਲਬ ਵਾ, ਤਾਂ ਕਰਕੇ ਮੈਂ ਜ਼ਬਾਨ ਨਹੀਂ ਆਪਣੀ ਖੋਲਣ ਡਈ, ਨਹੀਂ ਤੇ ਤੁਹਾਨੂੰ ਦੋਵਾਂ ਨੂੰ ਤਾਂ ਮੈਂ ਮੱਤ ਇਹੋ ਜਿਹੀ ਦੇਣੀ ਸੀ, ਕਿਤੇ ਯਾਦ ਹੀ ਕਰਦੀਆਂ ਤੁਸੀਂ। ਆ ਨਵ ਦਾ ਹਾਲ ਵੇਖ, ਇਹਦੇ ਕੋਲ ਪਰ ਜ਼ਿਆਦਾ ਹੀ ਆ ਹੈ, ਕੱਟਣੇ ਹੀ ਪੈਣੇ ਆ ਲੱਗਦੇ ਮੈਨੂੰ। ਦੂਜੀ ਵੇਖ ਨਾਲ ਕਿੱਦਾਂ ਗੁੰਮ ਜਿਹਾ ਜਿਹਾ ਬੈਠਾ ਸੀਗਾ ਆਰਾਮ ਦੇ ਨਾਲ, ਕੋਈ ਚੁਗਲੀਆਂ ਕਰਦੀਆਂ ਸੀ ਮੇਰੀਆਂ। ਚੱਲ ਕੋਈ ਨਹੀਂ, ਲੰਘ ਲੈਣ ਦੋ ਵਿਆਹ, ਫੇਰ ਤੁਹਾਨੂੰ ਦੱਸੂਗੀ ਪਤਾ।